ਨਹੀਂ ਪਤਾ ਲੱਗਾ। ਮੇਰੇ ਬੜੇ ਬੇਟੇ ਨੂੰ ਕਿਸੇ ਯਾਰ ਦੋਸਤ ਨੇ ਦੱਸਿਆ, ਤੇਰਾ ਭਰਾ ਕਿੱਥੇ ਹੈ? ਕਹਿੰਦਾ ਘੁੰਮਣ ਗਿਆ ਹੋਇਆ। ਕਹਿੰਦਾ ਘੁੰਮਣ ਨਹੀਂ, ਉਹਦੇ ਨਾਲ ਹਾਦਸਾ ਹੋ ਗਿਆ। ਤੇ ਅਸੀਂ ਚੱਲ ਭੱਜ ਦੌੜ ਕਰੀ ਕਾਫੀ। ਸਾਨੂੰ ਰੇਲਵੇ ਸਟੇਸ਼ਨ ਤੋਂ ਪਤਾ ਲੱਗਿਆ ਕਿ ਤੁਹਾਡਾ ਮੁੰਡਾ ਲਾਈਨ ਤੇ ਪਾਇਆ ਗਿਆ। ਉਹਨੇ ਸਾਰਾ ਵਾਰਦਾਤ ਦੱਸੀ ਹੈ ਕਿ ਐਵੇਂ ਮੁੰਡੇ ਨੇ ਛੁਰੇ ਮਾਰੇ ਸਿਆਰ।
ਕਾਰਨ ਕੀ ਹੈ, ਕਿਉਂ ਮਾਰੇ ਗਏ? ਨਸ਼ੇ ਦਾ ਕਰਦੇ ਸੀ ਜਾਂ ਕੀ ਹੈ? ਕਾਰਨ ਕੀ ਸੀ ਮਾਰਨ ਦਾ?
ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ, ਸ਼ਾਇਦ ਉਹਦਾ ਮੋਬਾਈਲ ਸੀ 40-50 ਹਜ਼ਾਰ ਰੁਪਏ ਦਾ, ਬੜਾ ਐਪਲ ਦਾ, ਕੋਈ ਕਹਿੰਦਾ ਉਹਦੇ ਕਰਕੇ ਮਾਰਿਆ।
ਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰਨ ਜਾਣਾ ਹਰਿਦੁਆਰ ਸਾਈਡ। ਉਹ ਇਸ ਨੂੰ ਮੋਬਾਈਲ ਫੋਨ ਇਹਦਾ ਮਤਲਬ ਸਨੈਚ ਕਰਨ, ਖੋਹਣ ਦੀ ਨੀਅਤ ਨਾਲ ਇਹਨੂੰ ਉਸਨੇ ਰੇਲਵੇ ਟਰੈਕ 'ਤੇ ਲਿਜਾ ਕੇ ਇਹਦਾ ਮਰਡਰ ਕੀਤਾ।
ਕਿਹਨਾਂ ਦਾ ਮਰਡਰ ਹੋਇਆ? ਕੌਣ ਹੈ ਤੁਹਾਡੇ?
ਮੇਰਾ ਬੇਟਾ ਜੀ ਛੋਟਾ।
ਕੀ ਨਾਮ ਸੀ, ਕਿੰਨੀ ਉਮਰ ਸੀ?
ਨਵਜੋਤ ਨੂੰ, ਨਵਜੋਤ ਦਾ ਨਾਂ ਹੈ, 17 ਸਾਲ ਦੀ ਉਮਰ ਹੈ ਜੀ।
ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਕਿਵੇਂ ਹੋਇਆ?
ਸਾਨੂੰ ਤਾਂ ਘਰੇ ਕਹਿ ਕੇ ਗਈ ਸੀ ਘੁੰਮਣ ਚੱਲਿਆ ਮੈਂ ਬੱਚੇ ਆਪਣੇ ਦੋਸਤਾਂ ਨਾਲ, ਫਰੈਂਡਾਂ ਨਾਲ ਕਹਿ ਕੇ ਚਲਾ ਗਿਆ। ਤੇ 2-3 ਦਿਨ ਸਾਨੂੰ ਘਰ ਆਏ ਨਹੀਂ। ਸਾਨੂੰ ਪਤਾ ਕਰਿਆ, ਨਹੀਂ ਪਤਾ ਲੱਗਾ। ਮੇਰੇ ਬੜੇ ਬੇਟੇ ਨੂੰ ਕਿਸੇ ਯਾਰ ਦੋਸਤ ਨੇ ਦੱਸਿਆ, ਤੇਰਾ ਭਰਾ ਕਿੱਥੇ ਹੈ? ਕਹਿੰਦਾ ਘੁੰਮਣ ਗਿਆ ਹੋਇਆ। ਕਹਿੰਦਾ ਘੁੰਮਣ ਨਹੀਂ, ਉਹਦੇ ਨਾਲ ਹਾਦਸਾ ਹੋ ਗਿਆ। ਤੇ ਅਸੀਂ ਚੱਲ ਭੱਜ ਦੌੜ ਕਰੀ ਕਾਫੀ। ਸਾਨੂੰ ਰੇਲਵੇ ਸਟੇਸ਼ਨ ਤੋਂ ਪਤਾ ਲੱਗਿਆ ਕਿ ਤੁਹਾਡਾ ਮੁੰਡਾ ਲਾਈਨ ਤੇ ਪਾਇਆ ਗਿਆ।
ਕਿੱਥੇ ਗਏ ਸੀ ਘੁੰਮਣ, ਗਿਆ ਕਿੱਥੇ ਸੀ?
ਕਹਿ ਕੇ ਗਿਆ ਸੀ ਮੈਂ ਅੰਮ੍ਰਿਤਸਰ ਘੁੰਮਣ ਚੱਲਿਆ ਆਪਣੇ ਯਾਰ ਦੋਸਤਾਂ ਨਾਲ।
ਤੇ ਕਿਹੜੇ ਯਾਰ ਦੋਸਤ ਸੀ ਉਹਦੇ ਨਾਲ, ਆਪਣੇ ਨਾਲ ਹੀ ਪੜ੍ਹਦੇ ਸੀ ਜਾਂ
ਉਹਦੇ ਨਾਲ ਯਾਰ ਦੋਸਤ, ਜਨਮ ਦਿਨ ਮਨਾਇਆ, 24 ਤਰੀਕ ਨੂੰ ਜਨਮ ਦਿਨ ਸੀ ਉਹਦਾ। ਇਕੱਠੇ 24 ਜਨਮ ਮਨਾਇਆ, ਇਕੱਠੇ ਰਹੇ ਹੈ। ਸਵੇਰੇ ਔਰ ਮੁੰਡਾ ਕਹਿੰਦਾ ਮੈਂ ਨਾਲ ਰਾਜਪੁਰ ਚੱਲਾਂ, ਪਤਨ ਘੁੰਮਣ ਚੱਲਾਂਗੇ।
ਜਨਮ ਦਿਨ ਕਿਹਦਾ ਸੀ, ਯਾਰ ਦੋਸਤ ਸੀ ਉਹਦਾ ਆਪਣਾ?
ਮੇਰੇ ਨਹੀਂ, ਮੇਰੇ ਆਪਣੇ ਮੁੰਡੇ ਦਾ, ਨਵਜੋਤ ਦਾ।
ਨਵਜੋਤ। ਤੇ ਫਿਰ ਹੁਣ ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਕਿਹੜੇ ਬੰਦੇ ਆ, ਕਿ ਤੁਹਾਨੂੰ ਹੈ ਪਛਾਣ, ਕੌਣ ਲੈ ਕੇ ਗਏ ਸੀ ਉਹਨੂੰ?
ਹਾਂਜੀ, ਇੱਕ ਮੁੰਡਾ ਉਹਨਾਂ ਨੇ ਫੜਿਆ ਵੀ ਸੀ ਰੇਲਵੇ ਪੁਲਿਸ ਵਾਲਿਆਂ ਨੇ। ਉਹਨੇ ਸਾਰਾ ਵਾਰਦਾਤ ਦੱਸੀ ਹੈ ਕਿ ਐਵੇਂ ਮੁੰਡੇ ਨੇ ਛੁਰੇ ਮਾਰੇ, ਅਸੀਂ ਦੋਨਾਂ ਨੇ ਲਾਈਨਾਂ ਤੇ ਪਾਇਆ ਉਹਨੂੰ ਕਿ ਮੈਂ ਉਹਦੀ ਲੱਤਾਂ ਫੜੀਆਂ, ਪਰ ਪੁਲਿਸ ਵਾਲਿਆਂ ਨੇ ਛੱਡਤਾ, ਕਹਿੰਦੇ ਉਹ ਨਾਬਾਲਗ ਹੈ, ਆਪਾਂ ਉਹਨੂੰ ਕੋਰਟ 'ਚ ਗਵਾਹ ਬਣਾਵਾਂਗੇ।
ਉਹਦੇ ਯਾਰ ਦੋਸਤ ਨਹੀਂ ਮਾਰਿਆ ਉਹਨਾਂ ਨੇ?
ਉਹਦੇ ਯਾਰ ਦੋਸਤ ਨੇ, ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਆਪ।
ਕਾਰਨ ਕੀ ਹੈ, ਕਿਉਂ ਮਾਰੇ ਗਏ? ਨਸ਼ੇ ਦਾ ਕਰਦੇ ਸੀ ਜਾਂ ਕੀ ਹੈ? ਕਾਰਨ ਕੀ ਸੀ ਮਾਰਨ ਦਾ?
ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ, ਸ਼ਾਇਦ ਉਹਦਾ ਮੋਬਾਈਲ ਸੀ 40-50 ਹਜ਼ਾਰ ਰੁਪਏ ਦਾ, ਬੜਾ ਐਪਲ ਦਾ, ਕੋਈ ਕਹਿੰਦਾ ਉਹਦੇ ਕਰਕੇ ਮਾਰਿਆ।
ਤੇ ਹੁਣ ਕੀ ਇਨਸਾਫ ਚਾਹੁੰਦੇ ਹੋ?
ਉਹ ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਹਾ ਸੀ, ਜੇ ਤੂੰ ਕਿਸੇ ਨੂੰ ਬੋਲਿਆ ਮੈਂ ਤੈਨੂੰ ਵੀ ਮਾਰ ਦਾਂਗਾ।
ਹੁਣ ਕੀ ਇਨਸਾਫ ਮੰਗਦੇ ਹੋ?
ਇਹ ਕਿ ਮੇਰੇ ਬੱਚੇ ਨੂੰ ਬਸ ਪਤਾ ਲੱਗ ਜਾਏ ਮੇਰੇ ਬੱਚੇ ਨਾਲ ਹੋਇਆ ਕਿ ਇਨਸਾਫ ਹੀ ਮਿਲ ਜਾਏ, ਹੋਰ ਤਾਂ ਮੈਨੂੰ ਕੁਛ ਨਹੀਂ ਚਾਹੀਦਾ।
ਹਾਂ ਸਰ, ਦੱਸੋ, ਜਿਹੜਾ ਇੱਕ ਡੈੱਡ ਬੋਡੀ ਮਿਲੀ ਸੀ ਰਾਜਪੁਰੇ ਤੋਂ, ਕੀ ਕੇਸ ਕੀ ਹੈ, ਕੀ ਮੈਟਰ ਕੀ ਹੈ?
ਇਹ ਜੀ ਮਿਤੀ 25 26 3 2025 ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਚੌਕੀ ਵਿੱਚ ਇੱਕ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ 291 'ਤੇ ਇੱਕ ਡੈੱਡ ਬੋਡੀ ਪਈ ਹੈ, ਜਿਸ 'ਤੇ ਸਾਡਾ ਏਐਸਆਈ ਸੁਖਵੰਤ ਸਿੰਘ ਮੌਕੇ 'ਤੇ ਕਾਰਵਾਈ ਕਰਨ ਗਿਆ ਸੀ। ਜਿਹੜਾ ਮ੍ਰਿਤਕ ਸੀ ਉਹਦੀ ਸ਼ਨਾਖਤ ਨਹੀਂ ਹੋ ਸਕੀ ਸੀ ਅਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬਾਡੀ ਮਿਲੀ ਸੀ ਅਤੇ ਉਹਦੇ ਛਾਤੀ ਵਗੈਰਾ 'ਤੇ ਕੋਈ ਜ਼ਖਮ ਜਿਹੇ ਸੀ। ਉਸ ਤੋਂ ਬਾਅਦ ਅਸੀਂ ਇਹਦੀ ਸ਼ਨਾਖਤ ਕਰਨ ਲਈ ਕਾਫੀ ਉਪਰਾਲੇ ਕੀਤੇ ਅਤੇ ਥਾਣਿਆਂ ਵਿੱਚ, ਹੋਰ ਕਲੋਨੀਆਂ ਵਿੱਚ, ਬਸਤੀਆਂ ਵਿੱਚ ਅਤੇ ਪੋਸਟਰ ਲਗਾਏ, ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ। ਫਿਰ 30 ਤਰੀਕ ਨੂੰ ਹਰਜਿੰਦਰ ਸਿੰਘ ਸਾਨੂੰ ਮਿਲਿਆ ਸੀਗਾ ਉਹਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ 24 ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਅਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਅਤੇ ਪਾਰਟੀ ਪੁਰਟੀ ਕੀਤੀ ਇਹਨਾਂ ਨੇ। ਅਤੇ 25 ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰਨ ਜਾਣਾ ਹਰਿਦੁਆਰ ਸਾਈਡ 'ਤੇ। ਉਸ ਤੋਂ ਬਾਅਦ ਉਹਨੇ ਘਰਦਿਆਂ ਨੂੰ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਿਦੁਆਰ ਨਹੀਂ ਗਿਆ, ਮੈਂ ਵਾਪਸ ਆ ਰਿਹਾ, ਪਰ ਵਾਪਸ ਨਹੀਂ ਆਇਆ। ਅਤੇ ਉਸ ਦੀ ਇਹਨਾਂ ਨੇ ਤਲਾਸ਼ ਵਗੈਰਾ ਕੀਤੀ, ਜੋ ਦੌਰਾਨੇ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨਜੋਤ ਸਿੰਘ ਉਰਫ ਮੱਟੂ, ਉਹ ਇਸ ਨੂੰ ਮੋਬਾਇਲ ਫੋਨ ਇਹਦਾ ਮਤਲਬ ਸਨੈਚ ਕਰਨ, ਖੋਹਣ ਦੀ ਨੀਅਤ ਨਾਲ ਇਹਨੂੰ ਉਸਨੇ ਰੇਲਵੇ ਟਰੈਕ 'ਤੇ ਲਿਜਾ ਕੇ ਇਹਦਾ ਮਰਡਰ ਕੀਤਾ ਅਤੇ ਇਹਦਾ ਮੋਬਾਇਲ ਫੋਨ ਖੋਹ ਲਿਆ। ਜੋ ਅਮਨ ਵੱਲੋਂ ਜਿਹੜਾ ਮੋਬਾਇਲ ਫੋਨ ਖੋਹਿਆ ਗਿਆ ਸੀ, ਉਹ ਬਰਾਮਦ ਹੋ ਗਿਆ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਜੋ ਜੁਵੇਨਾਈਲ ਹੈ ਅਤੇ ਜਿਸ ਨੂੰ ਅੱਜ ਜੁਵੇਨਾਈਲ ਜਸਟਿਸ ਬੋਰਡ ਦੇ ਪੇਸ਼ ਕੀਤਾ ਜਾ ਰਿਹਾ ਅਤੇ ਤਫਤੀਸ਼ ਕੀਤੀ ਜਾ ਰਹੀ ਹੈ।
ਫੋਨ ਕਿਹੜਾ ਸੀ? ਕਿੰਨੇ ਦੋਸ਼ੀ ਸੀਗੇ? ਕਿੰਨੀ ਕਿੰਨੀ ਉਮਰਾਂ ਨੇ ਇਹਨਾਂ ਦੀਆਂ?
ਦੋਸ਼ੀ ਇਹਦੇ ਵਿੱਚ ਇੱਕੋ ਹੀ ਹੈ ਜੁਵੇਨਾਈਲ ਅਤੇ ਉਮਰ ਉਹਦੀ ਹਜੇ 16 ਸਾਲ ਤੋਂ ਘੱਟ ਹੈ।
ਫੋਨ ਕਿਹੜਾ ਸੀ ਇਹਨਾਂ ਕੋਲ ਜਿਹੜਾ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਆਈਫੋਨ 11 ਸੀ, ਆਈਫੋਨ 11।
ਕਿੰਨੇ ਬੰਦੇ ਇਨਵੋਲਵ ਸੀ? ਇਕੱਲਾ ਬੰਦਾ ਇਹਨੇ ਵਾਰਦਾਤ ਕੀਤੀ ਹੈ, ਕਿੰਨੇ ਨਾਲ ਇਹਨਾਂ ਹੋਰ ਸਾਥੀ ਵੀ ਸੀਗੇ?
ਇਹ ਜਿਹੜਾ ਇੱਕ ਜਿਸ ਬੰਦੇ ਨੇ ਇਹਨਾਂ ਦੇ ਵਾਰਸ, ਮ੍ਰਿਤਕ ਦੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ, ਉਸ ਨੂੰ 1000 ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ 1000 ਰੁਪਏ ਦੇਵਾਂਗਾ ਅਤੇ ਥੋੜ੍ਹਾ ਕੰਮ ਜਾ ਕੇ ਆਉਣਾ। ਅਤੇ ਉੱਥੇ ਜਾ ਕੇ ਇਹਨੇ ਮਤਲਬ ਉਹਨੂੰ ਡਰਾਇਆ, ਬੱਚਾ ਸੀ 14 ਸਾਲ ਦਾ, ਉਹਨੂੰ ਡਰਾ ਧਮਕਾ ਕੇ ਅਤੇ ਇਹਨੂੰ ਬੋਡੀ ਨੂੰ ਉਹਦੇ 'ਤੇ ਟਰੈਕ 'ਤੇ ਰਖਾ ਦਿੱਤਾ।
ਇੰਨਾ ਵੱਡਾ ਵਾਰਦਾਤ ਨੂੰ ਦੇਣਾ ਬੱਚਾ, ਕੀ ਤੁਹਾਨੂੰ ਲੱਗਦਾ ਕਿਸੇ ਕਿਸੇ ਹੋਰ ਟੀਮ ਨਾਲ, ਕਿਸੇ ਹੋਰ ਨਾਲ ਵੀ ਜੁੜਿਆ ਹੋ ਸਕਦਾ ਕਿ ਇੰਨੀ ਵੱਡੀ ਵਾਰਦਾਤ ਨੂੰ ਦੇਣਾ, ਇੱਕ ਮਰਡਰ ਕਰਨਾ, ਇੱਕ ਛੋਟੇ ਬੱਚੇ ਦੀ ਗੱਲ ਨਹੀਂ, ਇੰਨਾ ਦਿਮਾਗ ਸ਼ਾਤਿਰ ਹੋਣਾ। ਇਹਦੇ ਕੋਈ ਪਹਿਲਾਂ ਵੀ ਕੋਈ ਮਾਮਲਾ ਦਰਜ ਹੋਣੀ ਜਾਂ ਕੋਈ ਪਹਿਲਾਂ ਕੋਈ ਨਸ਼ੇ ਦਾ ਆਦੀ ਸੀਗਾ, ਕਿਵੇਂ?
ਹਾਂ, ਇਹਦੇ ਦੱਸਣ ਮੁਤਾਬਕ ਇਹ ਨਸ਼ਾ ਕਰਨ ਦਾ ਆਦੀ ਹੈ ਅਤੇ ਇਹਦੇ ਖਿਲਾਫ ਜਿਹੜੇ ਦਰਜ ਮੁਕੱਦਮਿਆਂ ਦੇ ਬਾਰੇ ਪਤਾ ਜੋ ਹੀ ਕੀਤੀ ਜਾਊਗੀ ਵੀ ਕਿਹੜੇ ਕਿਹੜੇ ਮੁਕੱਦਮੇ ਦਰਜ ਨੇ, ਕੀ ਇਹ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਰਤੀ ਦਿਮਾਗ ਨਾਲ ਤਾਂ ਨਹੀਂ ਜੁੜਿਆ, ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਮੇਨ ਤੁਸੀਂ ਕਹਿ ਰਹੇ ਹੋ ਕਾਰਨ ਮੋਬਾਈਲ ਦਾ ਸੀਗਾ, ਅਤੇ ਇਹ ਤੁਹਾਨੂੰ ਆਪਸੀ ਟਾਈ ਅਪ 'ਚ ਕਿਵੇਂ, ਕਿਤੇ ਸਕੂਲ ਵਿੱਚ ਪੜ੍ਹਦੇ ਸੀ ਜਾਂ ਕਿਸੇ ਅੱਗੇ ਯਾਰ ਯਾਰ ਦੋਸਤ ਤੋਂ ਮਿਲੇ ਸੀਗੇ?
ਇਹ ਅਸਲ 'ਚ ਪੇਸ਼ੀ ਸੀ ਇਹਦੀ 25 ਤਰੀਕ ਨੂੰ ਕੋਰਟ ਵਿੱਚ ਕਿਸੇ ਅਮਨ ਦੀ, ਕਿਸੇ
ਕਿਹਦੀ?
ਮੁਕੱਦਮੇ ਵਿੱਚ ਪੇਸ਼ੀ ਸੀ ਇਹਦੀ ਕੋਰਟ 'ਚ, ਉਦੋਂ ਪੇਸ਼ੀ ਭੁਗਤਣ ਆਇਆ ਸੀਗਾ। ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ 24 ਤਰੀਕ ਨੂੰ। 24 ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ, ਮਰਨ ਵਾਲੇ ਦਾ, ਅਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ। ਪੇਸ਼ੀ ਭੁਗਤਣ ਤੋਂ ਬਾਅਦ ਇਹ ਰਾਜਪੁਰਾ ਲੈ ਗਿਆ ਸੀ।
ਇਸ ਤੋਂ ਪਹਿਲੇ ਵੀ ਕਾਫੀ ਪਰਚੇ ਦਰਜ ਨੇ ਕਿ ਪੇਸ਼ੀ ਸੀ, ਕਹਿੰਦੇ ਪੇਸ਼ੀ ਦਾ ਮਤਲਬ ਕੋਈ ਪਰਚਾ ਹੋਵੇ?
ਹਾਂ, ਇਹਦੇ ਬਾਰੇ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ।
ਤੇ ਹੁਣ ਕਿੱਦਾਂ ਦੀ ਹੁਣ ਰਿਮਾਂਡ ਲਿੱਤਾ ਜਾ ਰਿਹਾ ਕਿ ਆਪਣੇ ਨੂੰ ਕੀ ਕੀਤਾ ਜਾ ਰਿਹਾ?
ਨਹੀਂ, ਜੁਵੀਨਾਈਲ ਹੈ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਅਗਲਾ ਹੁਕਮ ਹਾਸਲ ਕੀਤਾ ਜਾਵੇਗਾ।